ਬਗਦਾਦ ਸ਼ਹਿਰ, ਬਗਦਾਦ ਸ਼ਹਿਰ ਦਾ ਮਸ਼ਹੂਰ ਚੋਰ, ਜਿਹਨੇ ਸਾਰੀ ਉਮਰ ਚੋਰੀ ਕਰ ਕਰ ਗੁਜ਼ਾਰੀ ਤੇ ਆਖਰੀ ਮੌਕੇ ਤੇ ਆਇਆ ਤੇ ਤੌਬਾ ਕਰ ਦਿੱਤੀ ਕਿ ਛੱਡ ਯਾਰ, ਬਹੁਤ ਹੋ ਗਿਆ, ਕੋਈ ਸ਼ਹਿਰ ਬਚਿਆ ਹੀ ਨਹੀਂ, ਕੋਈ ਘਰ ਬਚਿਆ ਹੀ ਨਹੀਂ ਜਿੱਥੇ ਚੋਰੀ ਨਹੀਂ ਕੀਤੀ। ਪਰ ਆਖਰ ਦੇ ਵਿੱਚ ਕੀ ਸੋਚਦਾ ਹੈ ਕਿ ਕੋਈ ਘਰ ਨਹੀਂ ਛੱਡਿਆ ਚੋਰੀ ਕਰਨ ਤੋਂ, ਕੋਈ ਰਾਤ ਨਹੀਂ ਛੱਡੀ ਚੋਰੀ ਕਰਨ ਤੋਂ, ਪਰ ਅੱਜ ਵੀ ਖੜ੍ਹਾ ਤੇ ਖਾਲੀ ਪੱਲੇ ਖੜ੍ਹਾ, ਕੱਖ ਵੀ ਨਹੀਂ ਕੋਲ। ਜਿਹੜੇ ਰਸਤੇ ਆਇਆ, ਉਸੇ ਰਸਤੇ ਗਿਆ। ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗੇ। ਕਿ ਛੱਡ, ਐਸੇ ਕੰਮ ਤੋਂ ਕੀ ਲੈਣਾ, ਰੱਬ ਰੱਬ ਕਰਿਆ ਕਰ। ਹਥਿਆਰ ਸੁੱਟ ਦਿੱਤੇ, ਨਮਾਜ਼ ਅਦਾ ਕਰਨ ਲੱਗ ਗਿਆ, ਪਰਹੇਜ਼ਗਾਰੀ ਸ਼ੁਰੂ ਕਰ ਦਿੱਤੀ। ਇੱਕ ਦਿਨ ਰਾਤ ਨੂੰ ਨਮਾਜ਼ ਪੜ੍ਹ ਕੇ ਵਾਪਸ ਆ ਰਿਹਾ ਘਰ ਨੂੰ, ਕੀ ਦੇਖਦਾ ਹੈ ਕਿ ਇੱਕ ਮੁਹੱਲੇ ਵਿੱਚੋਂ ਲੰਘਿਆ ਤੇ ਉੱਥੋਂ ਕਿਸੇ ਔਰਤ ਦੇ ਰੋਣ ਦੀ ਆਵਾਜ਼ ਆਈ। ਪਹਿਲਾਂ ਫਿਕਰ ਨਹੀਂ ਸੀ ਹੁੰਦਾ, ਜਦ ਚੋਰੀ ਕਰਦਾ ਸੀ ਉਦੋਂ ਕੋਈ ਫਿਕਰ ਨਹੀਂ ਸੀ, ਉਦੋਂ ਲੋਕਾਂ ਦੇ ਸੱਟ ਵੀ ਮਾਰ ਆਉਂਦਾ ਸੀ ਤੇ ਰੋਂਦਿਆਂ ਨੂੰ ਛੱਡ ਕੇ ਆ ਜਾਂਦਾ ਸੀ। ਅੱਜ ਕਿਸੇ ਔਰਤ ਦੇ ਰੋਣ ਦੀ ਆਵਾਜ਼ ਆਈ ਤੇ ਅੰਦਰੋਂ ਦਿਲ ਪਸੀਜ ਗਿਆ, ਯਾਰ ਕੋਈ ਔਰਤ, ਮਜਬੂਰ ਔਰਤ ਰੋ ਰਹੀ ਹੈ। ਜਿੱਧਰੋਂ ਆਵਾਜ਼ ਆਈ ਸੀ, ਉਧਰਲੇ ਪਾਸੇ ਨੂੰ ਚੱਲਣਾ ਸ਼ੁਰੂ ਕੀਤਾ ਹੌਲੀ ਹੌਲੀ। ਤੇ ਜਿੱਦਾਂ ਜਿੱਦਾਂ ਇੱਕ ਘਰ ਦੇ ਨਜ਼ਦੀਕ ਜਾਂਦਾ ਗਿਆ ਤੇ ਆਵਾਜ਼ ਹੋਰ ਤੇਜ਼ ਹੁੰਦੀ ਗਈ। ਡਰਦੇ ਡਰਦੇ ਨੇ ਦਰਵਾਜ਼ਾ ਖੜਕਾਇਆ, ਕੋਈ ਮੁਸੀਬਤ ਵੀ ਨਾ ਹੋ ਜਾਵੇ। ਫਿਰ ਕਿਹਾ, ਕੋਈ ਗੱਲ ਨਹੀਂ, ਜਦ ਚੋਰੀ ਛੱਡ ਦਿੱਤੀ ਤੇ ਰੱਬ ਨੂੰ ਹੁਣ ਐਦਾਂ ਦੀ ਗਲਤ ਗੱਲ ਕੋਈ ਮਨਜ਼ੂਰ ਹੋਣੀ ਨਹੀਂ, ਹੁਣ ਜੋ ਹੋਏਗਾ ਚੰਗਾ ਹੀ ਹੋਏਗਾ। ਦਰਵਾਜ਼ਾ ਇੱਕ ਬੰਦੇ ਨੇ ਖੋਲ੍ਹਿਆ, ਸ਼ੁਕਰ ਕੀਤਾ ਕਿ ਔਰਤ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਬੰਦੇ ਨੇ ਖੋਲ੍ਹਿਆ। ਪੁੱਛਣ ਲੱਗਿਆ, ਭਾਈ ਸਾਹਿਬ, ਇਹ ਬੀਬੀ ਰੋਂਦੀ ਕਿਉਂ ਹੈ ਤੇ ਨਾਲ ਤੂੰ ਵੀ ਰੋ ਰਿਹਾ ਹੈ? ਉਹ ਬੰਦੇ ਦੀ ਵੀ ਅੱਖਾਂ 'ਚ ਹੰਝੂ। ਉਹ ਕਹਿੰਦਾ, ਗੱਲ ਇਹ ਹੈ, ਮੇਰੀ ਘਰ ਵਾਲੀ ਕੋਲੇ ਬੱਚਾ ਹੋਣ ਵਾਲਾ ਤੇ ਮੈਂ ਇੰਨਾ ਕੁ ਮਜਬੂਰ ਹਾਂ ਕਿ ਮੇਰੇ ਕੋਲੇ ਦਵਾਈ ਲਈ ਪੈਸਾ ਤੇ ਇੱਕ ਪਾਸੇ, ਮੇਰੇ ਕੋਲੇ ਖਾਣ ਪੀਣ ਲਈ ਵੀ ਕੱਖ ਨਹੀਂ। ਅੱਛਾ, ਤੇ ਜੇ ਮੈਂ ਹੋਰ ਥੋੜ੍ਹਾ ਸਮਾਂ ਨਾ ਇਹਨੂੰ ਕਿਤੇ ਲੈ ਜਾ ਸਕਿਆ ਜਾਂ ਕਿਸੇ ਵੈਦ ਨੂੰ ਨਾ ਲੈ ਕੇ ਆ ਸਕਿਆ ਤੇ ਇਹਦੀ ਜਾਨ ਚਲੀ ਜਾਣੀ, ਤੇ ਕੋਈ ਆਉਣ ਲਈ ਤਿਆਰ ਨਹੀਂ।
کہندا، ਅੱਛਾ ਯਾਰ, ਆਪਣੇ ਮਨ 'ਚ ਸੋਚਦਾ, ਤੂੰ ਆਪਣਾ ਕੰਮ ਵੀ ਛੱਡ ਬੈਠਾ ਏਂ, ਤੇਰੇ ਕੋਲ ਆਪਣੇ ਕੋਲ ਕੱਖ ਨਹੀਂ, ਤੂੰ ਕੀ ਕਰੇਂਗਾ? ਉਹਨੂੰ ਹੌਸਲਾ ਜਿਹਾ ਦੇ ਦਿੱਤਾ ਕਿ ਏਦਾਂ ਕਰ, ਕੋਈ ਗੱਲ ਨਹੀਂ, ਮੈਂ ਵੈਦ ਭੇਜਦਾ, ਮੈਂ ਬੀਬੀ ਨੂੰ ਭੇਜਦਾ, ਦਾਈ ਨੂੰ ਭੇਜਦਾ, ਤੇ ਤੂੰ ਫਿਕਰ ਨਾ ਕਰ। ਉਹਨੂੰ ਕਹਿ ਤੇ ਦਿੱਤਾ। ਅੱਗੇ ਗਿਆ, ਸੋਚਿਆ ਕਿ ਤੇਰੇ ਕੋਲ ਤੇ ਕੱਖ ਵੀ ਨਹੀਂ। ਫਿਰ ਆਪਣੇ ਮਨ 'ਚ ਸੋਚਦਾ ਹੈ ਕਿ ਸੱਜਣਾ, ਚੋਰੀ ਆਪਣੇ ਲਈ ਛੱਡੀ ਹੈ, ਕਿਸੇ ਹੋਰ ਲਈ ਤੇ ਨਹੀਂ ਛੱਡੀ। ਆਪਣੇ ਲਈ ਛੱਡੀ ਹੈ। ਇੰਜ ਕਰ, ਅੱਜ ਪੁਰਾਣੇ ਹਥਿਆਰ ਚੱਕ ਲੈ, ਅੱਜ ਦੀ ਰਾਤ ਇਸ ਬੀਬੀ ਦੇ ਨਾਂ ਦੀ ਲਾ ਦੇ। ਅੱਜ ਦੀ ਰਾਤ ਇਸ ਭੈਣ ਵਾਸਤੇ ਲਾ ਦੇ ਯਾਰ, ਕੁਛ ਨਹੀਂ ਹੁੰਦਾ, ਜੋ ਮਿਲੇਗਾ ਸਾਰਾ ਇਹਦਾ, ਕੱਖ ਵੀ ਨਹੀਂ ਰੱਖਣਾ ਕੋਲ। ਰਾਤ ਤੇ ਹੋ ਗਈ ਸੀ, ਘਰ ਗਿਆ, ਉਹ ਪੁਰਾਣੇ ਹਥਿਆਰ ਕੱਢ ਲਏ ਸਾਰੇ ਜਿਹੜੇ ਦੱਬ ਕੇ ਰੱਖੇ ਸੀ। ਸਾਰੇ ਹਥਿਆਰ ਚੁੱਕੇ ਚੋਰੀ ਕਰਨ ਵਾਲੇ। ਹੁਣ ਬਗਦਾਦ ਸ਼ਹਿਰ ਦੇ ਚੁਰਾਹੇ 'ਚ ਖੜਾ ਹੈ। ਚੁਰਾਹੇ 'ਚ ਖੜਾ ਸੋਚਦਾ ਹੈ, ਐਸਾ ਕੋਈ ਵੀ ਘਰ ਨਹੀਂ ਜਿਹੜਾ ਛੱਡਿਆ ਹੋਵੇ ਤੂੰ। ਤੈਨੂੰ ਹਰ ਘਰ ਬਾਰੇ ਪਤਾ ਹੈ, ਕਿਹਨਾਂ ਕੋਲ ਕੀ ਹੈ। ਇੱਕੋ ਘਰ ਦੇ ਵਿੱਚ ਚੋਰੀ ਕਰਨੀ ਹੈ, ਜਗ੍ਹਾ ਜਗ੍ਹਾ ਜਾਣਾ ਨਹੀਂ। ਕੋਈ ਐਸਾ ਘਰ ਲੱਭ ਲੈ ਜਿੱਥੋਂ ਇੱਕੋ ਘਰ ਦੇ ਵਿੱਚੋਂ ਘਰ ਪੂਰਾ ਹੋ ਜਾਵੇ। ਸੋਚਦਿਆਂ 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 ਖਿਆਲ ਆਇਆ ਹੈ ਕਿ ਬਗਦਾਦ ਸ਼ਹਿਰ ਦੇ ਵਿੱਚ ਹਜ਼ਰਤ ਪੀਰਾਨੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ 11ਵੀਂ ਵਾਲੀ ਸਰਕਾਰ ਮਹਿਬੂਬ ਸੁਬਹਾਨੀ ਕੁਤਬ ਰੱਬਾਨੀ, ਉਸ ਤੋਂ ਵੱਡਾ ਘਰ ਕਿਹੜਾ? ਉਹੀ ਇੱਕ ਘਰ ਹੈ ਜਿਹਦੇ ਘਰੇ ਜਾ ਕੇ ਘਰ ਪੂਰਾ ਹੋ ਸਕਦਾ ਹੈ। ਇੱਕੋ ਹੀ ਘਰ ਹੈ ਜਿੱਥੋਂ ਘਰ ਪੂਰਾ ਹੋ ਜਾਏਗਾ। ਤੇ ਜਾ ਕੇ ਗੌਸ ਪਾਕ ਸਰਕਾਰ ਦੇ ਘਰ 'ਚ ਜਾ ਵੜਿਆ। ਹੁਣ ਘਰ ਕਿੱਥੇ ਸੀ? ਮਹਿਲ ਸੀ ਉਹ। ਗੌਸ ਆਜ਼ਮ ਸਰਕਾਰ ਦੇ ਘਰ ਜਾ ਵੜਿਆ। ਅੱਲਾ ਦੀ ਐਸੀ ਕੁਦਰਤ ਹੋਈ, ਉਹੀ ਰਾਤ ਉਸ ਚੋਰ ਦੇ ਚੋਰੀ ਕਰਨ ਦੀ, ਉਹੀ ਰਾਤ ਹਜ਼ੂਰ ਦੀ ਇਬਾਦਤ ਮਨਜ਼ੂਰ ਹੋਣ ਦੀ। 2-2:30 ਵੱਜੇ ਹੋਏ ਨੇ ਰਾਤ ਦੇ, ਤੇ ਹਜ਼ੂਰ ਆਪਣੀ ਇਬਾਦਤ 'ਚ ਬੈਠੇ ਨੇ। ਤੇ ਚੋਰ ਨੇ ਕੀ ਕੀਤਾ? ਜਿਹੜਾ ਜਿਹੜਾ ਮਹਿੰਗਾ ਮਹਿੰਗਾ ਸਮਾਨ ਲੱਭਿਆ, ਕੋਈ ਸੋਨੇ ਦਾ ਗਿਲਾਸ, ਕੋਈ ਚਮਚ, ਕੋਈ ਅਸ਼ਰਫੀਆਂ, ਕੋਈ ਜੋ ਜੋ ਚਾਂਦੀ ਦਾ ਸਮਾਨ ਖਰੀਦਿਆ ਤੇ ਚੱਕਿਆ, ਚੋਰੀ ਕੀਤਾ ਤੇ ਗਠੜੀ ਬੰਨ੍ਹ ਲਈ, ਗਠੜੀ ਬੰਨ੍ਹ ਲਈ। ਤੇ ਜਦੋਂ ਗਠੜੀ ਬੰਨ੍ਹ ਕੇ ਚੱਲਣ ਲੱਗਿਆ ਨਾ, ਤੇ ਅੱਲਾ ਵੱਲੋਂ ਭੇਜਿਆ ਫਰਿਸ਼ਤਾ ਆਇਆ ਉਸ ਘਰ ਦੇ ਵਿੱਚ।
ਹਜ਼ੂਰ ਦੇ ਘਰ ਦੇ ਵਿੱਚ ਫਰਿਸ਼ਤਾ ਦਾਖਲ ਹੋਇਆ। ਜਿੱਦਾਂ ਹੀ ਫਰਿਸ਼ਤਾ ਆਇਆ ਤੇ ਉਹ ਘਰ ਸਾਰਾ ਨੂਰੋ ਨੂਰ ਹੋ ਗਿਆ। ਜਿੱਥੇ ਲਾਈਟਾਂ ਬੰਦ ਸੀ, ਬੱਤੀਆਂ ਬੁਝੀਆਂ ਹੋਈਆਂ ਸੀ, ਦੀਵੇ ਚਿਰਾਗ ਬੁਝੇ ਹੋਏ ਸੀ, ਸਿਰਫ ਹਜ਼ੂਰ ਆਪਣਾ ਇੱਕ ਚਿਰਾਗ ਬਾਲ ਕੇ ਇਬਾਦਤ ਕਰ ਰਹੇ ਸੀ ਗੌਸ ਪਾਕ ਸਰਕਾਰ। ਉਹ ਘਰ ਰੌਸ਼ਨੀ ਦਾ ਘਰ ਬਣ ਗਿਆ। ਤੇ ਜਦੋਂ ਰੌਸ਼ਨੀ ਦਾ ਘਰ ਬਣਿਆ ਨਾ, ਉਹ ਚੋਰ ਭੱਜ ਕੇ ਇੱਕ ਥੰਮਲੇ ਦੇ ਓਹਲੇ ਲੁਕ ਗਿਆ। ਇੱਕ ਥੰਮਲੇ ਦੇ, ਇੱਕ ਪਿੱਲਰ ਦੇ ਓਹਲੇ ਜਾ ਕੇ ਖੜ੍ਹਾ ਹੋ ਗਿਆ ਕਿ ਮੈਨੂੰ ਕਿਤੇ ਵੇਖ ਨਾ ਲੈਣ। ਹੁਣ ਓਹਲੇ ਖੜ੍ਹਾ ਵੇਖਦਾ ਚੋਰ ਕਿ ਮਾਮਲਾ ਕੀ ਹੈ। ਫਰਿਸ਼ਤਾ ਆਇਆ, ਆ ਕੇ ਹਜ਼ੂਰ ਨੂੰ ਕਹਿਣ ਲੱਗਿਆ, ਰੱਬ ਨੇ ਤੁਹਾਡੀ ਇਬਾਦਤ ਮਨਜ਼ੂਰ ਕਰ ਲਈ, ਤੁਸੀਂ ਇੰਨੀ ਮਿਹਨਤ ਕੀਤੀ, ਇੰਨੇ ਚਿੱਲੇ ਕੱਟੇ, ਇੰਨੀਆਂ ਇਬਾਦਤਾਂ ਕੀਤੀਆਂ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਅੱਲਾਹ ਪਾਕ ਨੇ ਤੁਹਾਨੂੰ ਮਨਜ਼ੂਰ ਕਰ ਲਿਆ। ਆ ਲਓ, ਇਹ ਤੁਹਾਡੇ ਵਾਸਤੇ ਇਨਾਮ ਭੇਜਿਆ, ਅੱਲਾਹ ਨੇ ਤੁਹਾਨੂੰ ਕੁਤਬ ਬਣਾ ਦਿੱਤਾ। ਆਪ ਹਜ਼ੂਰ ਕਹਿਣ ਲੱਗੇ, ਗੌਸ ਪਾਕ ਸਰਕਾਰ, ਅੱਲਾਹ ਦਾ ਲੱਖ ਲੱਖ ਕਰੋੜ ਕਰੋੜ ਸ਼ੁਕਰ ਹੈ ਕਿ ਮੇਰਾ ਮਾਲਕ ਕਿਸੇ ਦੀ ਮਿਹਨਤ ਨਹੀਂ ਰੱਖਦਾ। ਜਿਹੜਾ ਕੋਈ ਮਿਹਨਤ ਕਰਦਾ, ਉਹਨੂੰ ਉਹਦਾ ਫਲ ਮਿਲਦਾ ਹੈ। ਅਸੀਂ ਮਿਹਨਤ ਕੀਤੀ, ਅੱਲਾਹ ਨੇ ਸਾਡੀ ਝੋਲੀ ਫਲ ਪਾ ਦਿੱਤਾ। ਤੇ ਗੱਲ ਇਹ ਹੈ, ਜਦ ਰੱਬ ਕਿਸੇ ਦੀ ਮਿਹਨਤ ਦਾ ਫਲ ਨਹੀਂ ਰੱਖਦਾ, ਤੇ ਫਿਰ ਅਸੀਂ ਕਿਸੇ ਦੀ ਮਿਹਨਤ ਦਾ ਫਲ ਕਿੱਦਾਂ ਰੱਖ ਸਕਦੇ? ਫਰਿਸ਼ਤੇ ਨੂੰ ਕਹਿੰਦਾ ਹੈ, ਹਜ਼ੂਰ ਕਹਿੰਦੇ ਨੇ ਫਰਿਸ਼ਤੇ ਨੂੰ ਕਿ ਮੇਰੇ ਰੱਬ ਨੂੰ ਕਹਿ, ਮੈਂ ਇਬਾਦਤ ਕੀਤੀ ਆਪਣੇ ਲਈ, ਮੈਂ ਚਿੱਲੇ ਕੱਟੇ ਆਪਣੇ ਲਈ, ਰਾਤਾਂ ਜਾਗੀਆਂ ਆਪਣੇ ਲਈ, ਰੋਜ਼ੇ ਰੱਖੇ ਆਪਣੇ ਲਈ, ਜ਼ਕਾਤਾਂ ਦਿੱਤੀਆਂ ਆਪਣੇ ਲਈ, ਹਜ ਕੀਤੇ ਆਪਣੇ ਲਈ, ਮੈਂ ਸਭ ਕੁਝ ਕੀਤਾ ਆਪਣੇ ਲਈ। ਤੇ ਅੱਜ ਮੇਰੇ ਘਰ ਦੇ ਵਿੱਚ ਇੱਕ ਚੋਰ ਚੋਰੀ ਕਰਨ ਵਾਸਤੇ ਆਇਆ, ਉਹ ਵੀ ਆਪਣੇ ਲਈ ਨਹੀਂ, ਕਿਸੇ ਹੋਰ ਦੇ ਲਈ। ਮੈਂ ਕਿਵੇਂ ਮਿਹਨਤ ਰੱਖਾਂ ਉਹਦੀ? ਤੇ ਚੋਰ ਨੂੰ ਆਵਾਜ਼ ਮਾਰ ਕੇ ਕਹਿੰਦੇ,
ਜੇ ਗਠੜੀ ਚੁਰਾਉਣੀ ਏ ਤਾਂ ਤੇਰੀ ਮਰਜ਼ੀ।
ਬਾਹਰ ਕੱਢ ਲਿਆ ਉਹਨੂੰ। ਬਾਹਰ ਕੱਢ ਕੇ, ਆ ਜਾ ਮਿੱਤਰਾ, ਜਦ ਮੇਰੇ ਰੱਬ ਨੇ ਸਾਡੀ ਮਿਹਨਤ ਦਾ ਫਲ ਦਿੱਤਾ।